ਦਿਨ ਚੜ੍ਹਦੇ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਲਕਾਣਾ ਤੋਂ ਤਲਵੰਡੀ ਰੋਡ ਤੇ ਮਲਕਾਣੇ ਪਿੰਡ ਦੇ ਨੇੜੇ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਇਸ ਵਿਅਕਤੀ ਦੇ ਕੋਲੋਂ ਇੱਕ ਗੱਟਾ ਹਰਿਆਣਾ ਸ਼ਰਾਬ ਦੀਆਂ ਬੋਤਲਾਂ ਤੇ ਇੱਕ ਕਿੱਟ ਹੈ ਜਿਹੜੀ ਹਰਿਆਣਾ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਭਰੀ ਹੋਈ ਮਿਲੀ ਹੈ। ਵਿਅਕਤੀ ਦਾ ਮੋਟਰਸਾਈਕਲ ਹੈ ਜਿਹੜਾ ਉਹ ਖੰਭੇ ਦੇ ਨਾਲ ਟਕਰਾਇਆਗਾ, ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਫੋਨ ਤੇ ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ, ਫੋਨ ਆਇਆ ਸੀ। ਦੱਸਣ ਵਾਲਿਆਂ ਦੇ ਮੁਤਾਬਕ ਪਤਾ ਲੱਗਿਆ ਕਿ ਇਹ ਵਿਅਕਤੀ ਦੀ ਪਹਿਚਾਣ ਹੈ ਜਿਹੜੀ ਮੌੜ ਮੰਡੀ ਦਾ ਦੱਸਿਆ ਜਾ ਰਿਹਾ ਹੈ ਤੇ ਲੰਘਣ ਵਾਲਿਆਂ ਤੋਂ ਇਹ ਵੀ ਪਤਾ ਲੱਗਿਆ ਜੋ ਸਬਜ਼ੀ ਮੰਡੀ ਤੇ ਜਾਂਦੇ ਨੇ ਸੁਬਾਹ, ਉਹ ਕਹਿੰਦੇ ਵੀ ਸਾਢੇ ਚਾਰ ਇੱਥੇ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ ਸੀ। ਇਹ ਘਟਨਾ ਤਕਰੀਬਨ ਪੰਜ ਦੇ ਆਸੇ-ਪਾਸੇ ਵਰ- ਵਾਪਰੀ ਹੈ। ਮੌਕੇ ਤੇ ਰਾਮਾ ਥਾਣਾ ਦੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਹੈਲਪਲਾਈਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਬੋਬੀ ਲਹਿਰੀ ਜੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ, ਪਿੰਡ ਮਲਕਾਣਾ।
ਇਹ ਨਾ ਬਈ, ਇਹ ਵੇਖੋ, ਆ ਮਗਰ ਗੱਟਾ ਸੀ ਇਹਦੇ, ਆ ਕਿੱਟ ਪਾਈ ਸੀ।
ਨਹੀਂ, ਮਗਰ ਕਿੱਟ ਹੋਊਗੀ, ਅੱਗੇ ਤਾਂ ਰਿਹਾ ਹੋਊਗਾ।
ਕੀ ਨਾਮ ਆਪਣਾ ਜੀ?
ਬੋਬੀ ਲਹਿਰੀ ਜੀ, ਹੈਲਪਲਾਈਨ ਵੈਲਫੇਅਰ ਸੁਸਾਇਟੀ ਰਾਮਾ ਤੋਂ।
ਬੋਬੀ ਜੀ, ਕੀ ਗੱਲ ਹੋਈ ਹੈ?
ਅੱਜ ਸਵੇਰੇ ਜੀ ਸਾਡੇ ਕੋਲ ਤਕਰੀਬਨ ਛੇ ਕੁ ਵਜੇ ਕਾਲ ਆਈ ਕਿ ਮਲਕਾਣਾ ਪਿੰਡ ਦੇ ਤਲਵੰਡੀ ਰੋਡ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੈ, ਜੋ ਕਿ ਐਕਸੀਡੈਂਟ ਹੋਇਆ ਹੋਇਆ ਹੈ ਤੇ ਕੁਝ ਉਹਦੇ ਨਾਲ ਸ਼ਰਾਬ ਦੀਆਂ ਬੋਤਲਾਂ ਪਈਆਂ। ਸਾਨੂੰ ਸੂਚਨਾ ਮਿਲਦੀ ਤੁਰੰਤ ਸਾਡੀ ਹੈਲਪਲਾਈਨ ਵੈਲਫੇਅਰ ਸੁਸਾਇਟੀ ਦੇ ਮੈਂਬਰ ਰਿੰਕਾ ਜੀ, ਮਨੀਸ਼ ਜੀ ਤੇ ਕਾਲਾ ਬੰਗੀ ਜੀ, ਅਸੀਂ ਇੱਥੇ ਪਹੁੰਚੇ ਤੇ ਦੇਖਿਆ ਕਿ ਇੱਥੇ ਇੱਕ ਨੌਜਵਾਨ ਦੀ ਡੈੱਡ ਬੋਡੀ, ਜੋ ਕਿ ਐਕਸੀਡੈਂਟ, ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੋਇਆ, ਪਈ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਅ, ਇਹਦੀ ਇਨਫੋਰਮੇਸ਼ਨ ਪਿੰਡ ਵਾਲਿਆਂ ਨੇ ਵੀ ਅ, ਰਾਮਾ ਥਾਣਾ ਨੂੰ ਦਿੱਤੀ ਤੇ ਇੱਥੇ ਮੁਲਾਜ਼ਮ ਪਹੁੰਚੇ ਹੈ ਤੇ ਉਸ ਦੀ ਇਨਕੁਆਇਰੀ ਹੋ ਰਹੀ ਹੈ ਵੀ ਕੀ ਗੱਲਬਾਤ ਹੈ। ਤੇ ਕੁਝ ਪਤਾ ਲੱਗਿਆ ਕਿ ਇਹ ਲੜਕਾ ਸ਼ਾਇਦ ਮੌੜ ਮੰਡੀ ਦਾ, ਕੋਈ ਕਾਲ ਆਈ ਸੀ ਇੱਥੇ। ਬਾਕੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਜੀ।
ਨਹੀਂ ਨਹੀਂ ਮੇਰਾ ਨੰਬਰ ਪਤਾ ਨਹੀਂ ਕੱਟਿਆ ਨਹੀਂ, ਮੈਂ ਵੇਖੇ ਇਧਰਲੇ ਪਾਸੇ ਵੀ ਰਹੀ ਆ।
ਜਿਹੜਾ ਤਾਂ ਪਿਆ ਘਰ ਵਾਲੇ ਘਰੇ ਡਿੱਕੀ ਜਾਂਦੇ ਤੇ ਆ ਕੀ ਕਹਿੰਦੇ ਭਈ ਆਉਣੇ ਆ?
ਹਾਂ।
ਲੱਗ ਗਿਆ ਜੀ ਫੋਨ।